ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਹਫਤੇ ਤੋਂ ਅਸੀਂ ਸ਼ਹੀਦ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ ਮਿਲਣਾ ਸ਼ੁਰੂ ਕੀਤਾ ਹੋਇਆ। ਉਹਦਾ ਸ਼ੁਰੂਆਤ ਆ ਜਿਹੜੀ ਮਜੀਠੇ ਤੋਂ ਪਿਛਲੇ ਦਿਨੀ ਸ਼ਹੀਦੀ ਘੱਲੂਘਾਰੇ ਹਫਤੇ ਦੇ ਤਹਿਤ ਸ਼ਹੀਦ ਪਰਿਵਾਰਾਂ ਦਾ ਸਨਮਾਨ ਸ਼੍ਰੀ ਐਮ ਐਸ ਮੁਲਤਾਨੀ ਉਹਨਾਂ ਦੀ ਟੀਮ ਦੇ ਵੱਲੋਂ ਜਿਹੜਾ ਕੀਤਾ ਗਿਆ। ਉੱਥੇ ਮੈਨੂੰ ਉਹਨਾਂ ਸਾਰੇ ਪਰਿਵਾਰਾਂ ਨੂੰ ਬੜੇ ਨੇੜੇ ਤੋਂ ਮਿਲਣ ਦਾ ਜਿਹੜਾ ਅਵਸਰ ਮਿਲਿਆ। ਉਹਨਾਂ 'ਚ ਜੋਗਾ ਸਿੰਘ ਜੀ ਖਾਨਪੁਰ ਦਾ ਪਰਿਵਾਰ ਮੈਨੂੰ ਮਿਲਿਆ, ਉਹਨਾਂ ਨਾਲ ਬਹੁਤ ਵਿਚਾਰ ਚਰਚਾ ਉੱਥੇ ਹੋਈ। ਸ਼ਹੀਦ ਜਨਰਲ ਸੁਬੇਗ ਸਿੰਘ ਦੇ ਭਰਾਤਾ ਸਰਦਾਰ ਬੇਅੰਤ ਸਿੰਘ ਜੀ ਨਾਲ ਬਹੁਤ ਲੰਮੀ ਚਰਚਾ ਹੋਈ, ਬੜਾ ਕੁਝ ਉਹਨਾਂ ਤੋਂ ਸਿੱਖਣ ਨੂੰ ਮਿਲਿਆ। ਉਹਦੇ ਵਿੱਚ ਮੈਂ ਉਦੋਂ ਪਿੱਛੇ ਵੀਡੀਓ ਵੀ ਕੀਤੀ ਸੀ ਵੀ ਇਸ ਕਾਲੇ ਦੌਰ ਦੀ ਕੋਈ ਬੰਦਾ ਵੀ ਜਿਹੜਾ ਨਜਾਇਜ਼ ਭੇਟ ਚੜ੍ਹਿਆ, ਸਾਡੇ ਹਿੰਦੂ ਵੀਰਾਂ ਦੇ ਪਰਿਵਾਰ ਹੈ, ਸਾਡੇ ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਹੈ, ਮੈਂ ਹਰ ਇੱਕ ਤੱਕ ਪਹੁੰਚੂੰਗਾ। ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹ ਇਸ ਚੀਜ਼ ਦੀ ਭੇਟ ਚੜ੍ਹੇ, ਕਿਉਂ ਚੜ੍ਹੇ, ਇਹਦੇ ਕਾਰਨ ਕੀ ਸਨ? ਜਿੱਥੇ ਅਸੀਂ ਜਟਾਣਾ ਪਰਿਵਾਰ ਦਾ ਜ਼ਿਕਰ ਕਰਦੇ ਹਾਂ, ਖਾਨਪੁਰ ਪਰਿਵਾਰ ਦਾ ਜ਼ਿਕਰ ਕਰਦੇ ਹਾਂ, ਸਾਡੇ ਹਿਰਦੇ ਜਿਹੜੇ ਛਲਣੀ ਹੁੰਦੇ ਆ, ਪਰ ਉਹਨਾਂ ਪਰਿਵਾਰਾਂ ਦਾ ਵੀ ਦੁੱਖ ਸਾਨੂੰ ਜਾ ਕੇ ਸਮਝਣਾ ਚਾਹੀਦਾ, ਸੁਣਨਾ ਚਾਹੀਦਾ, ਕਿਉਂਕਿ ਸਾਡੇ ਧਰਮ ਤੋਂ, ਕਿਸੇ ਧਰਮ ਤੋਂ ਪਹਿਲਾਂ ਉਹ ਸਾਰੇ ਸਾਡੇ ਪੰਜਾਬ ਦੇ ਪੁੱਤ ਸਨ। ਤੇ ਅੱਜ ਕੁਝ ਵਿਦਵਾਨ ਇਸ ਚੀਜ਼ ਦੀ ਚਰਚਾ ਕਰ ਰਹੇ ਆ। ਦੂਸਰਾ, ਇੱਕ ਲੜਕੀ ਦਾ ਕਤਲ ਹੁੰਦਾ, ਮੈਂ ਤਾਂ ਚਾਹੁੰਦਾ ਨਹੀਂ ਸੀ ਹੁਣ ਸੋਸ਼ਲ ਮੀਡੀਆ ਤੇ ਆਉਣਾ, ਕਿਉਂਕਿ ਇੱਥੇ ਮਗਜ਼ ਖਪਾਈ ਜੀ ਕਰਨੀ ਮੈਨੂੰ ਚੰਗੀ ਨਹੀਂ ਲੱਗਦੀ, ਕਿਉਂਕਿ ਇੱਕ ਵਿਹਲੜਾਂ ਦਾ ਵੱਗ ਆ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬੇਲਗਾਮ ਹੋਇਆ ਫਿਰਦਾ। ਨਾ ਕੋਈ ਲੌਜਿਕ ਹੈ, ਨਾ ਕੋਈ ਤਰਕ ਹੈ, ਨਾ ਕੋਈ ਸਮਝ ਹੈ। ਗੰਦੀ ਬੋਲੀ, ਜਿਹਦਾ ਕਿਸੇ ਨੂੰ ਜੀ ਕਰਦਾ ਗਾਲਾਂ ਕੱਢੀ ਜਾਂਦਾ, ਗੰਦੀਆਂ ਫਿਲਮਾਂ। ਹੁਣ ਜਿਹੜੀ ਇਹ ਕੁੜੀ ਦਾ ਕਤਲ ਹੁੰਦਾ, ਮੈਂ ਦੋ ਮਿੰਟ ਲਾਉਣੇ, ਉਦੋਂ ਜ਼ਿਆਦਾ ਨਹੀਂ ਮੈਂ ਉੱਤੇ ਲਾਉਣੇ। ਉਹ ਸਮਾਜਿਕ ਗੰਦਗੀ ਪਰੋਸਦੀ ਸੀ, ਮੰਨਦੇ ਹਾਂ ਆਪਾਂ, ਪਰ ਕੀ ਕਤਲ ਕਰਨ ਦੇ ਨਾਲ ਇਹ ਗੰਦਗੀ ਰੁਕ ਜਾਊਗੀ? ਜਿਹੜੀ ਗੰਦਗੀ ਸਾਡੇ ਦਿਮਾਗਾਂ 'ਚ ਵੜੀ ਆ, ਉਹਦਾ ਅੱਠ ਲੱਖ ਫਾਲੋਅਰ ਸੀ, ਮਿਲੀਅਨ ਮਿਲੀਅਨ ਲੋਕ ਉਹਨੂੰ ਸੁਣਦੇ ਸੀ। ਉਸ ਦਿਮਾਗੀ ਗੰਦਗੀ ਦਾ ਕੀ ਇਲਾਜ ਕਰੋਗੇ? ਇਸੇ ਤਰ੍ਹਾਂ ਹੀ ਇੱਕ ਦੂਜੇ ਨੂੰ ਦੇਖ ਕੇ ਕੁਝ ਬੇਰੁਜ਼ਗਾਰ ਜਿਹੜੇ ਨੌਜਵਾਨ ਹੈ, ਉਹਨਾਂ ਨੇ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਸ਼ੁਰੂ ਕੀਤੀਆਂ। ਕਈ ਤਰ੍ਹਾਂ ਦੇ ਚੈਨਲ ਹੈਗੇ ਆ ਜਿਹੜੇ ਗੰਦੀਆਂ ਗਾਲਾਂ ਕੱਢਦੇ ਆ ਫਿਲਮਾਂ ਦੇ ਵਿੱਚ, ਮਤਲਬ ਸੱਭਿਅਕ ਤੋਂ ਗੰਦੀ ਤੋਂ ਗੰਦੀ ਭਾਸ਼ਾ ਵਰਤਦੇ ਆ, ਗੈਰ ਸੱਭਿਅਕ ਨਾਲ ਲੇਡੀਜ਼ ਨੇ, ਕੁੜੀਆਂ ਕੰਮ ਕਰਦੀਆਂ। ਉਹਦਾ ਕਾਰਨ ਇੱਕ ਬੇਰੁਜ਼ਗਾਰੀ ਹੈ, ਕਿਉਂਕਿ ਇਹ ਚਾਰ ਪੈਸਿਆਂ ਦਾ ਸਾਧਨ ਬਣ ਚੁੱਕਿਆ। ਉਹ ਚਾਰ ਪੈਸਿਆਂ ਦੇ ਖਾਤਰ ਅਸੀਂ ਆਪਣੀ ਜ਼ਮੀਰ, ਕਿਰਦਾਰ, ਆਪਦਾ ਜਿਹੜਾ ਸਭ ਕੁਝ ਅਸੀਂ ਨੰਗਾ ਕਰਤਾ।
ਕੀ ਇੱਕ ਕਮਲ ਹੈ ਤੇ ਪਤਾ ਨਹੀਂ ਕਿੰਨੀਆਂ ਕਮਲਾਂ, ਕਿੰਨੀਆਂ ਸਾਈਟਾਂ ਜਿਹੜੀਆਂ ਪੋਰਨ ਸਾਈਟਾਂ ਚੱਲ ਰਹੀਆਂ। ਕੀ ਕਰੋਗੇ? ਜਿਹੜੀ ਤੁਹਾਡੀ ਦਿਮਾਗੀ ਗੰਦਗੀ ਆ, ਜਿਹੜੀ ਤੁਹਾਨੂੰ ਧਰਮ ਦੇ ਆਧਾਰ ਤੇ ਪਰੋਸੀ ਜਾਂਦੀ ਆ। ਆਹ ਮੇਰੇ ਕੋਲੇ ਚਰਿੱਤਰ ਉਪਾਖਿਆਨ ਪਿਆ, ਇਹਨੂੰ ਪੜ੍ਹ ਕੇ ਦੇਖੋ ਯਾਰ, ਸਾਡੇ ਪ੍ਰਚਾਰਕਾਂ ਦਾ ਕੀ ਫਰਜ਼ ਬਣਦਾ ਸੀ। ਇਹ ਤਾਂ ਘਰੇ ਇਕੱਲੇ ਬੈਠ ਕੇ ਨਹੀਂ ਪੜ੍ਹੀ ਜਾਂਦੀ, ਤੇ ਪਰਿਵਾਰ ਦੇ ਵਿੱਚ ਤਾਂ ਪੜ੍ਹਨੀ ਬੜੀ ਔਖੀ ਆ। ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਸੁਣਾ ਕੇ ਆਪਾਂ ਅੱਗੇ ਚੱਲਦੇ ਹਾਂ। ਫਿਰ ਸਰਦਾਰ ਅਜਮੇਰ ਸਿੰਘ ਇਤਿਹਾਸਕਾਰ ਆ, ਉਹਨਾਂ ਦੀ ਇੱਕ ਇੰਟਰਵਿਊ ਪਈ, ਉਹਦੇ ਤੋਂ ਆਪਾਂ ਕੁਝ ਅੰਸ਼ ਲੈ ਕੇ ਸ਼ਹੀਦੀ ਪਰਿਵਾਰਾਂ ਦੇ ਨਾਲ ਰਾਬਤਾ ਇਸੇ ਤਰ੍ਹਾਂ ਰਹੂਗਾ ਔਰ ਉਹਨਾਂ ਦੇ ਜਿਹੜੇ ਆ ਠੋਸ ਪ੍ਰਬੰਧ, ਜਿਹੜਾ ਹੁਣ ਤੱਕ ਉਹਨਾਂ ਦੀ ਮਦਦ ਹੋਈ ਨਹੀਂ ਹੋਈ, ਕਿਸ ਤਰ੍ਹਾਂ ਹੋਈ। ਮੈਂ ਕਹਿੰਦਾ ਵੀ ਵੀਹ ਵੀਹ ਕੁ ਮੁਲਤਾਨੀ ਸਾਡੀ ਕੌਮ 'ਚ ਤਿਆਰ ਹੋ ਜਾਣ ਤੇ ਇਹ ਪਰਿਵਾਰ, ਸ਼ਹੀਦ ਪਰਿਵਾਰ ਸਾਡੇ ਰੁਲਣੋਂ ਬਚ ਜਾਣਗੇ। ਇਹਦੇ ਤੇ ਆਪਾਂ ਅੱਗੇ ਗੱਲ ਕਰਦੇ, ਪਹਿਲਾਂ ਮੈਂ ਇੱਕ ਤੁਹਾਨੂੰ ਆ ਸੁਣਾ ਦਿਆਂ, ਫਿਰ ਆਪਾਂ ਚੱਲਦੇ। ਪੜ੍ਹ ਲਿਓ, ਇਹਦੇ ਅਰਥ ਤੁਸੀਂ ਕਰੋ, ਮੈਂ ਨਹੀਂ ਕਰਨੇ। ਇਹ ਕੀ ਕੀ ਲਿਖਿਆ ਇਹਦੇ 'ਚ? ਇਹਦੇ ਚਰਿੱਤਰੋ ਚਰਿੱਤਰ ਦੇ ਵਿੱਚ ਲਿਖਿਆ, ਤੇਜ ਉਸਤਰਾ ਏਕ ਮੰਗਾਇਓ, ਨਿਜ ਕਰ ਗਹੇ ਘਿਰਾਵ ਚਲਾਇਓ, ਤਾਂ ਕਿ ਮੂੰਡ ਝਾਂਟ ਸਭ ਡਾਰੀ, ਦੇ ਕੇ ਦੇ ਕੇ ਹੱਸੀ ਚੰਚਲਾ ਨਾਰੀ। ਹੁਣ ਦੋਸਤੋ ਇਹਦੇ ਅਰਥ ਕੀ ਕਰੋਗੇ ਤੁਸੀਂ? ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਉੱਤੇ ਮੜ੍ਹੀਆਂ ਗਈਆਂ ਚੀਜ਼ਾਂ। ਸਾਡੇ ਪ੍ਰਚਾਰਕਾਂ ਦਾ ਫਰਜ਼ ਬਣਦਾ, ਜੇ ਇਹ ਸਹੀ ਹੈ, ਸਾਡੇ ਜਥੇਦਾਰ ਸਾਹਿਬ, ਸਾਡੇ ਕੌਮ ਦੇ ਆਗੂ, ਉਹਨਾਂ ਦਾ ਇਹ ਫਰਜ਼ ਬਣਦਾ ਇਹਦੇ ਤੋਂ ਸੁਚੇਤ ਕਰਨ ਲੋਕਾਂ ਨੂੰ। ਜਿਹੜੇ ਇਹਨਾਂ ਨੂੰ ਪੜ੍ਹਨ ਵਾਲੇ, ਉਹਨਾਂ ਦੇ ਦਿਮਾਗ ਕਿਸ ਤਰ੍ਹਾਂ ਦੇ ਹੋਣਗੇ? ਮੈਂ ਦੱਸ ਕੇ ਹਟਿਆ ਨਾ ਵੀ ਇੱਕ ਉਹ ਤਾਂ ਇੱਕ ਸੀ ਜਿਹੜੀ ਸਮਾਜ ਦੀ ਗੰਦਗੀ ਫੈਲਾ ਰਹੀ ਸੀ, ਉਹਦੇ ਉੱਤੇ ਜਿਹੜੀ ਆ ਦੋ ਤਿੰਨ ਗੰਦਗੀ ਹੋਰ ਫੈਲਾਉਣ ਲੱਗੇ ਪਏ ਆ ਵੀ ਉਹਦੇ ਨਾਲ ਰੇਪ ਹੋਇਆ। ਹਜੇ ਕੋਈ ਮੈਡੀਕਲ ਪੁਸ਼ਟੀ ਨਹੀਂ, ਕੋਈ ਪੁਲਿਸ ਨੇ ਪੁਸ਼ਟੀ ਨਹੀਂ ਕੀਤੀ। ਇਹ ਵੀ ਤਾਂ ਗੰਦਗੀ ਫੈਲਾ ਰਹੇ ਆ ਨਾ। ਮੈਂ ਕਹਿੰਦਾ ਵੀ ਕਾਸ਼ ਇਹ ਗੱਲ ਝੂਠ ਹੋਵੇ, ਕਿਉਂਕਿ ਜਿਹੜੇ ਉਹਦਾ ਕਤਲ ਕਰਨ ਵਾਲੇ ਉਹਨਾਂ ਦੇ ਬਾਣਾ ਪਾਇਆ ਹੋਇਆ ਤੇ ਕਲੰਕ ਬਾਣੇ ਉੱਤੇ ਨਾ ਲੱਗੇ, ਮੈਂ ਕਾਮਨਾ ਕਰਦਾ, ਪਰ ਇਹ ਕੋਈ ਰਾਹ ਨਹੀਂ ਹੈਗਾ। ਇਤਿਹਾਸਕਾਰ ਐਗਜ਼ਲੈਂਡਰ ਅਲੈਗਜ਼ੈਂਡਰ ਲਿਖਦੇ ਆ, ਉਹਨਾਂ ਨੇ ਆਪਣੇ ਬੱਚਿਆਂ ਨੂੰ ਕਿਹਾ ਸੀ ਮੇਰੀ ਕਬਰ ਦੇ ਉੱਤੇ ਆ ਸ਼ਬਦ ਲਿਖਿਓ, ਅਲੈਗਜ਼ੈਂਡਰ, ਮੈਂ ਅਹਿਮ ਥਾ ਯਹੀ ਮੇਰਾ ਵਹਿਮ ਥਾ, ਮੈਂ ਆਮ ਥਾ ਯਹੀ ਅੰਜਾਮ ਥਾ। ਹੁਣ ਕੁੜੀ ਮਾਰੀ ਕਿਉਂ ਗਈ? ਉਹ ਭਰੋਸੇ 'ਚ ਲੈ ਕੇ ਉਹਨੂੰ ਬੁਲਾਇਆ ਗਿਆ, ਉਹਦੇ ਪਿੱਛੇ ਪਿਛੋਕੜ ਉਹਦਾ ਕੋਈ ਕੁਛ ਨਹੀਂ ਹੈਗਾ। ਉਹਨੂੰ ਕੌਰ ਨਾਂ ਤੇ ਇਤਰਾਜ਼ ਸੀ, ਉਹਨੇ ਚੰਚਲਾ ਚੁੰਚਲਾ ਨਾਂ ਰੱਖ ਲਿਆ, ਮੈਂ ਤਾਂ ਇਹਨਾਂ ਨੂੰ ਸੁਣਦਾ ਨਹੀਂ, ਵੇਂਹਦਾ ਨਹੀਂ। ਪਰ ਇਹ ਲੋਕ ਵੀ ਉਹਨੂੰ ਸੁਣਨ ਵਾਲੇ ਆ। ਫਿਰ ਇੱਥੋਂ ਅੰਦਾਜ਼ਾ ਲਾ ਲਓ ਵੀ ਸਾਡਾ ਦਿਮਾਗੀ ਲੈਵਲ ਕਿੱਥੇ ਆ। ਹੁਣ ਇੱਕ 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 ਚਰਿੱਤਰ ਤੁਹਾਨੂੰ ਹੋਰ ਸੁਣਾ ਕੇ ਫਿਰ ਆਪਾਂ ਮੁੜ ਕੇ ਆਪਾਂ ਅਗਲੀ ਆਪ ਦੇ ਕੰਮ ਦੇ ਵੀਡੀਓ ਤੇ ਆਉਣੇ ਆ। ਮੈਂ ਨਹੀਂ ਇਹੋ ਜਿਹੀ ਚੀਜ਼ ਨੂੰ ਨਾ ਬਰਦਾਸ਼ਤ ਕਰਦਾ, ਨਾ ਮੈਂ ਇਸ ਚੀਜ਼ ਦਾ ਕਿਸੇ ਨੂੰ ਅਲਾਉ ਕਰਦਾ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਸਖਤੀ ਨਾਲ ਇਹਨੂੰ ਪ੍ਰਸ਼ਾਸਨ ਨੂੰ ਬੰਦ ਕਰਨਾ ਚਾਹੀਦਾ। ਸਾਨੂੰ ਇਹ ਚੈਨਲ ਵੇਖਣੇ ਬੰਦ ਕਰਨੇ ਚਾਹੀਦੇ। ਪਹਿਲਾਂ ਆਪਣਾ ਫਰਜ਼ ਨਿਭਾਓ, ਇਹਨਾਂ ਨੂੰ ਵੇਖਣੇ ਬੰਦ ਕਰੋ, ਇਹਨਾਂ ਨੂੰ ਬਲੌਕ ਕਰੋ, ਇਹਨਾਂ ਤੇ ਕੇਸ ਪਾਓ, ਇਹਨਾਂ ਨੂੰ ਨੋਟਿਸ ਭੇਜੋ। ਜੇਕਰ ਗਰੀਬੀ ਆ ਤੇ ਇਹਦਾ ਮਤਲਬ ਤੁਸੀਂ ਚੌਂਕਾਂ 'ਚ ਨੰਗੇ ਹੋ ਜਾਓਗੇ? ਕੀ ਗਰੀਬੀ ਕੱਢਣ ਦਾ ਇਹੀ ਇੱਕ ਤਰੀਕਾ?
ਮੈਂ ਇੱਕ ਰਾਜਸਥਾਨ ਦੀ ਇੱਕ ਗਰੀਬ ਔਰਤ ਦੀ ਤੁਹਾਨੂੰ ਦੱਸੂਗਾ ਸਟੋਰੀ ਵੀ ਔਰਤਾਂ ਕਿਹੋ ਜਿਹੀਆਂ ਹੁੰਦੀਆਂ ਤੇ ਕਿਹੋ ਜਿਹੇ ਮਾਂ ਪਿਓ ਨੇ ਪਾਲੀ। ਮੈਂ ਅੱਜ ਵੀ ਉਸ ਉਸ ਰਾਜਸਥਾਨੀ ਔਰਤ ਦੀ ਮਾਂ ਨੂੰ, ਪਿਓ ਨੂੰ, ਭਰਾਵਾਂ ਨੂੰ ਸਲਾਮ ਕਰਦਾ ਜਿਹਨੇ ਇੰਨੀ ਗਰੀਬੀ ਦੇ ਵਿੱਚ ਆਪਦੀ ਪਿਓ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਆਪਦੇ ਭਰਾਵਾਂ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਸਾਡੇ ਮੋਗੇ ਜਿਹੜਾ ਸਾਡਾ ਪੁਰਾਣਾ ਐਸਐਸਪੀ ਦਾ ਦਫ਼ਤਰ ਹੁੰਦਾ ਸੀ ਮਾਰਕੀਟ ਕਮੇਟੀ ਦੇ ਵਿੱਚ, ਉਹਦੇ ਗੇਟ ਦੇ ਸਾਹਮਣੇ ਇੱਕ ਆੜ੍ਹਤੀਆਂ ਦੀ ਬੰਦ ਪਈ ਦੁਕਾਨ ਦਾ ਅਗਲਾ ਜਿਹੜਾ ਸ਼ੈੱਡ ਜਿਹਾ ਵਧਿਆ ਹੁੰਦਾ, ਉਹਦੇ ਥੱਲੇ ਉਹ ਧੀ ਪਰਿਵਾਰ ਪਾਲ ਰਹੀ ਸੀ। ਅਸੀਂ ਉਹਦੀ ਮਦਦ ਕਰਦੇ ਸੀ, ਅਸੀਂ ਉਹਨੂੰ ਕੰਮ ਦਿੱਤਾ ਹੋਇਆ ਸੀ। ਉਹਨੇ ਸਾਥੋਂ ਕਦੇ ਮਦਦ ਨਹੀਂ ਸੀ ਮੰਗੀ, ਉਹ ਕਹਿੰਦੀ ਸੀ ਮੈਨੂੰ ਕੰਮ ਦੇ ਦਿਓ। ਉਸ ਤੋਂ ਬਾਅਦ ਉਹ ਪੰਜ ਛੇ ਆੜ੍ਹਤੀਆਂ ਦੇ ਘਰਾਂ 'ਚ ਕੰਮ ਕਰਦੀ ਸੀ, ਪੰਜ ਉਹਦੇ ਬੱਚੇ ਸੀ। ਅੱਜ ਉਹਦੇ ਬੱਚੇ ਕੋਈ ਮੁਨੀਮ ਹੈ, ਕੋਈ ਹੋਰ ਕਾਰੋਬਾਰ ਕਰਦੇ ਆ। ਕੀ ਉਹ ਗਰੀਬੀ ਨੇ ਉਹਨੂੰ ਵੇਸਵਾ ਬਣਨ ਤੇ ਮਜਬੂਰ ਕੀਤਾ? ਮੈਂ ਤਾਂ ਸਲਾਮ ਕਰਦਾ ਉਸ ਧੀ ਨੂੰ। ਕਿਹੋ ਜਿਹੀ ਮਾਂ ਪਿਓ ਨੇ ਕਿੱਡੀ ਦ੍ਰਿੜਤਾ ਨਾਲ ਉਹ ਬੱਚੀ ਪਾਲੀ ਹੋਊਗੀ। ਐਡਾ ਵੱਡਾ ਮੁਸੀਬਤ ਦਾ ਪਹਾੜ, ਉਹਦਾ ਘਰ ਵਾਲਾ ਉੱਥੇ ਦੁੰਨੇ ਵਾਲੀ ਨਹਿਰ ਦੇ ਉੱਤੋਂ ਸੁੱਕਾ ਬਾਲਣ ਲਾਹੁੰਦਾ ਕਿੱਕਰ ਤੋਂ ਥੱਲੇ ਡਿੱਗ ਪਿਆ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ। ਘਰ ਵਾਲਾ ਮੰਜੇ ਤੇ ਪਿਆ, ਲੈਟਰੀਨ ਦੀ ਤੇ ਬਾਥਰੂਮ ਦੀ ਬੋਤਲ ਲੱਗੀ ਆ। ਤੜਕੇ ਉੱਠ ਕੇ ਪਹਿਲਾਂ ਉਹਨੂੰ ਨਵ੍ਹਾਉਂਦੀ ਆ, ਉਹਦੀਆਂ ਦੋਨੇ ਉਹ ਪਾਈਪਾਂ ਲਾਹ ਕੇ ਸਾਫ਼ ਕਰਦੀ ਆ। ਉਸ ਤੋਂ ਬਾਅਦ ਬੱਚਿਆਂ ਨੂੰ ਉਹਦੇ ਕੋਲੇ ਛੱਡ ਕੇ ਸਾਡੇ ਦਫ਼ਤਰ 'ਚ ਪੋਚਾ ਲਾ ਕੇ ਜਾਂਦੀ, ਫਿਰ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਤੇ ਅੱਜ ਇੱਕ ਇੱਜ਼ਤ ਦੀ ਜ਼ਿੰਦਗੀ ਜਿਉ ਰਹੀ ਔਰਤ। ਕੀ ਇਹ ਸਮਾਜ ਆਗਿਆ ਦਿੰਦਾ ਵੀ ਜੇ ਨਾਲੇ ਉਹ ਸੋਹਣੀ ਸੁਨੱਖੀ ਸੀ, ਉਹ ਕਹਿੰਦੀ ਸੀ ਮੈਂ ਰਾਜਸਥਾਨ ਕੀ ਹੂੰ, ਹਮ ਮਰ ਜਾਏਂਗੇ ਨਾ ਤਾਂ ਭੀਖ ਮੰਗेंगे ਨਾ ਕਿਸੇ ਕੇ ਆਗੇ ਆਪਣੀ। ਮੈਂ ਕਹਿੰਦਾ ਇਹੋ ਜਿਹੀਆਂ ਧੀਆਂ ਰੱਬ ਹਰੇਕ ਨੂੰ ਦੇਵੇ। ਆ ਤਿੰਨ ਬੰਦੇ ਸੰਸਕਾਰ ਤੇ ਨਹੀਂ ਸੀ, ਕੁੜੀਆਂ ਨੂੰ ਵੀ ਸਮਝਣਾ ਚਾਹੀਦਾ ਸੀ ਕਿਹੜੇ ਰਾਹ ਪੈ ਗਈਆਂ। ਤੇ ਜਿਹੜੀਆਂ ਕੌਮਾਂ ਨੂੰ ਨਕਾਰਾ ਕਰਨਾ ਹੋਵੇ ਉਹਨਾਂ 'ਚ ਇਹੋ ਜਿਹੀਆਂ ਚੀਜ਼ਾਂ ਹੀ ਫੈਲਾਈਆਂ ਜਾਂਦੀਆਂ, ਉਹਨਾਂ ਨੂੰ ਅਯਾਸ਼ ਬਣਾਇਆ ਜਾਂਦਾ, ਉਹਨਾਂ ਨੂੰ ਵੱਧ ਤੋਂ ਵੱਧ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਦਿਲ ਖੋਲ੍ਹ ਕੇ ਕਰਜ਼ੇ ਦਿੱਤੇ ਜਾਂਦੇ ਆ। ਇੱਕ ਚਲੋ ਇਹਨੂੰ ਹੁਣ ਛੱਡ ਦਈਏ, ਮੈਂ ਨੇ ਇਹ ਧਾਰਮਿਕ ਮਸਲਾ, ਇਹਦੇ ਤੇ ਆਪਾਂ ਨਾ ਗੱਲ ਕਰੀਏ, ਆਪਾਂ ਇਸੇ ਵਿਸ਼ੇ ਤੇ ਰਹੀਏ। ਹੁਣ ਵਿਸ਼ਾ ਜਿਹੜੇ ਪਾਸੇ ਨੂੰ ਆਪਾਂ ਛੇੜ ਲਿਆ। ਇੱਕ ਪੱਤਰਕਾਰ ਬਰਾਕ ਓਬਾਮਾ ਨੂੰ ਸਵਾਲ ਕਰਦਾ ਵੀ Indian Prime Minister Mister Modi ਕਹਿੰਦੇ ਆ ਵੀ ਬਰਾਕ ਓਬਾਮਾ ਮੇਰੇ ਬਹੁਤ ਚੰਗੇ ਮਿੱਤਰ ਹੈ ਤੇ ਅਸੀਂ ਤੂੰ ਤੜਾਕ ਕਰਕੇ ਵੀ ਗੱਲ ਕਰਦੇ ਆ। ਮੋਦੀ ਜੀ ਦੀਆਂ ਆਮ ਹੀ ਤੁਸੀਂ ਇੰਟਰਵਿਊਆਂ ਦੇ ਵਿੱਚ ਇਹ ਗੱਲ ਸੁਣੀ ਆ। ਪਰ ਬਰਾਕ ਓਬਾਮਾ ਜੀ ਦਾ ਜਵਾਬ ਕੀ ਸੀ ਵੀ ਦੁਨੀਆ ਅਮਰੀਕਾ ਨੂੰ ਦੇਖਦੀ ਆ ਤੇ ਮੈਂ ਡਾਕਟਰ ਸਿੰਘ ਨੂੰ ਦੇਖਦਾ, ਤੇ ਡਾਕਟਰ ਸਿੰਘ ਮੇਰੇ ਬਹੁਤ ਮੇਰੇ ਆਦਰਸ਼ ਵੀ ਆ, ਮੇਰੇ ਮਿੱਤਰ ਵੀ ਆ। ਹੁਣ ਸਵਾਲ ਦੇ ਵਿੱਚ ਕਿਤੇ ਜ਼ਿਕਰ ਨਹੀਂ ਗਾ ਡਾਕਟਰ ਮਨਮੋਹਨ ਸਿੰਘ ਦਾ।
ਪਰ ਜਵਾਬ ਦੇ ਵਿੱਚ ਇੱਕ ਪ੍ਰਾਈਮ ਮਿਨਿਸਟਰ ਜਵਾਬ ਦੇ ਰਿਹਾ ਅਮਰੀਕਾ ਦਾ, ਸੁਪਰ ਕੋਪ ਪਾਵਰ ਸੁਪਰ ਪਾਵਰ ਦਾ ਪ੍ਰੈਜ਼ੀਡੈਂਟ, ਜ਼ਿਕਰ ਡਾਕਟਰ ਮਨਮੋਹਨ ਸਿੰਘ ਦਾ ਹੋ ਰਿਹਾ। ਜੀ ਤੇ ਸਵਾਲ ਕੀਤਾ ਗਿਆ, ਉਹਦਾ ਕਿਤੇ ਨਾਂ ਹੀ ਹੈ ਨਹੀਂ ਵਿੱਚ ਮੋਦੀ ਦਾ। ਇੱਥੋਂ ਅੰਦਾਜ਼ੇ ਲਾ ਲਓ ਵੀ ਸਾਡੇ ਕੋਲ ਕਿਹੋ ਜਿਹੇ ਦਿਮਾਗ ਸੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਮਹਿੰਗਾਈ ਦੇ ਉੱਤੇ ਇੱਕੋ ਗੱਲ ਕਰਦੇ ਹੁੰਦੇ ਸੀ, ਬਾਜ਼ਾਰ। ਆਹ ਜਿਹੜਾ ਸਭ ਕੁਝ ਅੱਜ ਵਾਪਰਿਆ ਬਾਜ਼ਾਰ ਦੀ ਦੇਣ ਹੈ। ਬਾਜ਼ਾਰ ਚੋਂ ਮੁਨਾਫਾ ਕੱਢਿਆ ਜਾਂਦਾ, ਬਾਜ਼ਾਰ ਦੇ ਵਿੱਚ ਧੰਦਾ ਚੱਲਦਾ ਵਪਾਰ ਦੇ ਨਾਂ ਦੇ ਉੱਤੇ, ਕਿਰਤੀਆਂ ਨੂੰ ਲੁੱਟਿਆ ਜਾਂਦਾ। ਤੇ ਡਾਕਟਰ ਮਨਮੋਹਨ ਸਿੰਘ ਬਾਜ਼ਾਰ ਦੀ ਜਦੋਂ ਗੱਲ ਕਰਦੇ ਸੀ, ਉਹ ਕਹਿੰਦੇ ਸੀ ਮਹਿੰਗਾਈ ਬਾਜ਼ਾਰ ਦੇ ਕੰਟਰੋਲ 'ਚ ਹੈ, ਪਰ ਬਾਜ਼ਾਰ ਮੇਰੇ ਕੰਟਰੋਲ 'ਚ ਨਹੀਂ। ਕਿੰਨਾ ਤਾਕਤਾਂ ਨੇ ਬਾਜ਼ਾਰ ਕੰਟਰੋਲ ਕੀਤਾ ਹੋਇਆ, ਉਹੀ ਤਾਕਤਾਂ ਸਰਕਾਰਾਂ ਚਲਾਉਂਦੀਆਂ। ਆਪਣੀ ਕੀਮਤ ਬਾਜ਼ਾਰ ਤੈਅ ਕਰਦਾ। ਅਸੀਂ ਆਮ ਹੀ ਅੱਗੇ ਪਿੰਡਾਂ 'ਚ ਕਹਿੰਦੇ ਸੀ ਵੀ ਯਾਰ ਆਹ ਚੀਜ਼ ਤਾਂ ਬਾਜ਼ਾਰੂ ਬਣੀ ਆ, ਆਪਾਂ ਨਹੀਂ ਲੈਣੀ। ਤੁਸੀਂ ਦੁੱਧ ਲੈਣ ਜਾਂਦੇ ਹੋ ਡੈਰੀ ਤੋਂ, ਤੁਹਾਡਾ ਗੁਆਂਢੀ ਡੈਰੀ 'ਚ ਦੁੱਧ ਪਾਉਂਦਾ ਚੋ ਕੇ, ਤੁਹਾਡਾ ਦਿਮਾਗ ਕਿੱਥੇ ਤੱਕ ਕਰਦਾ? ਜੇ ਤੁਸੀਂ ਉਹ ਤੋਂ ਰਸਤੇ 'ਚ ਕਹਿ ਦੋ ਯਾਰ ਮੈਨੂੰ ਦੁੱਧ ਆ ਤੂੰ ਪੰਜਾਹ ਰੁਪਈਏ ਡੇਅਰੀ ਤੇ ਪਾਉਣਾ, ਮੈਥੋਂ ਪਚਵੰਜਾ ਲੈ ਲਾ, ਉਹ ਕਹੂਗਾ ਨਹੀਂ ਯਾਰ ਮੈਂ ਤਾਂ ਡੇਅਰੀ ਤੇ ਲੈ ਕੇ ਜਾਣਾ। ਇਹ ਆ ਬਾਜ਼ਾਰ ਦੀ ਪਕੜ ਤੁਹਾਡੇ ਦਿਮਾਗ ਤੇ। ਹੁਣ ਉਹਨੇ ਪੰਜਾਹ ਰੁਪਈਏ ਦਿੱਤਾ ਡੈਰੀ ਵਾਲੇ ਨੂੰ ਤੇ ਡੈਰੀ ਵਾਲਾ ਤੁਹਾਨੂੰ ਪੈਂਹਠ ਰੁਪਈਏ 'ਚ ਦੇ ਰਿਹਾ, ਇੱਕ ਡਰਮ ਦੇ ਵਿੱਚ ਪਾਉਣ ਤੇ ਕੱਢਣ 'ਚ। ਮੈਂ ਇਸ ਚੀਜ਼ ਦੀ ਜਦੋਂ ਇਹਨੂੰ ਥੋੜ੍ਹਾ ਜਿਹਾ ਮੈਂ ਕਿਹਾ ਬਾਜ਼ਾਰ ਨੂੰ ਪੜ੍ਹੀਏ ਕੀ ਹੈ। ਆਮ ਸਾਡੇ ਕਿਸਾਨ ਲੀਡਰ, ਦੋ ਕਿਸਾਨ, ਇੱਕ ਤਾਂ ਡੱਲੇਵਾਲ ਤੇ ਰਾਜੇਵਾਲ ਗੱਲ ਕਰਦੇ ਹੁੰਦੇ ਆ ਨਿਊ ਵਰਲਡ ਆਰਡਰ ਦੀ, ਵੀ ਸੰਸਾਰ ਨੂੰ ਚਲਾਉਣ ਵਾਲੇ ਨਿਯਮ ਕਿਹਨੇ ਘੜੇ, ਉਹਦਾ ਹੀ ਆਹ ਚੀਜ਼ਾਂ ਹਿੱਸਾ ਜਿਹੜਾ ਕਤਲ ਹੋਇਆ ਇਹ ਇੱਥੋਂ ਹੀ ਉਪਜਦਾ। ਉਹ ਇੱਕ ਹੀ ਧਿਰ ਜਿਹੜੀ ਸਾਰੇ ਬਾਜ਼ਾਰ ਨੂੰ ਤੇ ਸੰਸਾਰ ਦੇ ਨਿਯਮਾਂ ਨੂੰ ਕੰਟਰੋਲ ਕੀਤਾ ਹੋਇਆ ਉਹਨਾਂ ਨੇ। ਉਹਨਾਂ ਦੇ ਸੰਸਾਰ ਵਾਸਤੇ ਵੀ ਨਿਯਮ ਹੈ, ਉਹਨਾਂ ਦੇ ਬਾਜ਼ਾਰ ਵਾਸਤੇ ਵੀ ਨਿਯਮ ਹੈ। ਇੱਕ ਇਲੂਮਨਾਤੀ ਨਾਂ ਤੁਸੀਂ ਸੁਣਿਆ ਹੋਣਾ, ਜਿਹਨੇ ਬਾਅਦ ਚ ਈਸਟ ਇੰਡੀਆ ਕੰਪਨੀ ਤੇ ਕਬਜ਼ਾ ਕੀਤਾ। ਪੰਜ ਸਾਲ ਬਾਅਦ ਉਹ ਸੰਸਥਾ ਨੂੰ ਚਲਾਉਣ ਵਾਲਾ ਸੀਗਾ, ਉਹਦਾ ਨਾਮ ਮੈਥੋਂ ਥੋੜ੍ਹਾ ਜਿਹਾ ਵਿਸਰ ਗਿਆ ਮੈਂ, ਰੌਥ ਚਾਈਲਡ, ਜਿਨ੍ਹਾਂ ਨੇ ਪਹਿਲਾਂ ਬੈਂਕ ਜਿਹੜੀ ਹੈ ਬੈਂਕਾਂ ਬਣਾ ਕੇ ਬਲਕਿ ਬੈਂਕਾਂ ਦੀ ਇਜ਼ਾਰੇਦਾਰੀ ਆਪਣੀ ਪਕੜ 'ਚ ਲਿਆਂਦੀ, ਤੇ ਜਿਹੜੇ ਇੰਗਲੈਂਡ ਦੀ ਮਹਾਰਾਣੀ ਦੀ ਸਪੋਰਟ ਲੈ ਕੇ ਸ਼ੁਰੂ ਹੋਏ ਸੀ, ਤੇ ਪੰਜ ਸਾਲ ਬਾਅਦ ਉਹਨੇ ਇਹ ਗੱਲ ਕਹਿਤੀ ਸੀ ਵੀ ਸਾਡੇ ਵਾਸਤੇ ਕੋਈ ਮਾਇਨਾ ਨਹੀਂ ਰੱਖਦਾ ਕਿ ਇੰਗਲੈਂਡ ਦੀ ਮਹਾਰਾਣੀ ਦੀ ਕੁਰਸੀ ਤੇ ਕੌਣ ਬੈਠਾ, ਉਹ ਸਾਡੀ ਕਠਪੁਤਲੀ ਆ। ਡਾਕਟਰ ਮਨਮੋਹਨ ਸਿੰਘ ਇਹ ਗੱਲ ਦੋ ਹਜ਼ਾਰ ਦਸ ਗਿਆਰਾਂ ਚ ਕਰਦੇ ਆ ਜਦੋਂ ਪ੍ਰਾਈਮ ਮਿਨਿਸਟਰ ਬਣਦੇ ਆ, ਕਿਉਂਕਿ ਉੱਨੀ ਸੌ ਸਤਵੰਜਾ ਦੇ ਵਿੱਚ ਇਹੀ ਜ਼ਿਕਰ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਕਰਦੇ ਆ ਵੀ ਜਿਹੜੇ ਅਸੀਂ ਆ ਜਿੰਨੇ ਆ ਸੰਸਦ ਵਿੱਚ ਬੈਠੇ ਹੋਏ ਨੇ, ਇਹਨਾਂ ਨੇ ਇਹਨਾਂ ਤਾਕਤਾਂ ਦੇ ਅੱਗੇ ਸਰੈਂਡਰ ਕਰ ਦਿੱਤਾ। ਉਹਦੇ 'ਚ ਇੱਕ ਉਹਨਾਂ ਨੇ ਸ਼ਬਦ ਵਰਤਿਆ ਸੀ ਕਾਬਾਲ, ਵੀ ਅਸੀਂ ਉਹਨਾਂ ਸਾਜ਼ਿਸ਼ਾਂ ਦੇ ਅੱਗੇ ਸਰੈਂਡਰ ਕਰ ਚੁੱਕੇ ਹਾਂ ਆਪਦੀ ਸੋਵਰਨਟੀ, ਆਪਦੀ ਪ੍ਰਭੂ ਸੱਤਾ, ਆਜ਼ਾਦੀ। ਉਹਦੇ ਚੋਂ ਇੱਕ ਸ਼ਬਦ ਲਿਖ ਵਰਕੇ ਚਵਲ। ਇਸੇ ਤਰ੍ਹਾਂ ਹੀ ਅਮਰੀਕਾ ਦੇ ਰਾਸ਼ਟਰਪਤੀ ਨੇ ਵੀ ਇਹ ਗੱਲ ਕਹੀ ਸੀ ਵੀ ਮੈਂ ਜਾਣੇ ਅਣਜਾਣੇ 'ਚ ਹੀ ਆਪਣਾ ਦੇਸ਼ ਇਹਨਾਂ ਦੇ ਹੱਥੀਂ ਹਵਾਲੇ ਕਰਕੇ ਬਰਬਾਦ ਕਰ ਚੁੱਕਿਆ। ਉਹੀ ਲਾਈਨ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਚੱਲਦੇ ਹੋਏ ਬਾਜ਼ਾਰ ਦਾ ਜ਼ਿਕਰ ਕਰਦੇ ਸੀ। ਅੱਜ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਜ਼ਿਕਰ ਕਰਨਾ ਚਾਹੀਦਾ, ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਅੱਗੇ ਵਧਣਾ ਚਾਹੀਦਾ ਵੀ ਸਾਡੀ ਸਮੱਸਿਆ ਕੀ ਆ, ਸਾਥੋਂ ਜ਼ਮੀਨਾਂ ਖੋਹਣ ਦੇ ਪਲਾਨ ਕਿਵੇਂ ਬਣਾਏ ਜਾ ਰਹੇ ਆ, ਸਾਨੂੰ ਉਲਝਾਇਆ ਕਿਸ ਤਰ੍ਹਾਂ ਜਾ ਰਿਹਾ। ਕਿਉਂਕਿ ਉਹਨਾਂ ਨੇ ਉਹਨਾਂ ਦੇ ਕੋਲੇ ਹੁੰਦਾ ਵੀ ਇੱਕ ਮੁੱਦਾ ਖੜਾ ਕਰਨਾ, ਇੱਕ ਮੁੱਦਾ ਖੜਾ ਕਰਨਾ, ਦੂਸਰੇ ਨੇ ਮੁੱਦੇ ਨੂੰ ਉਛਾਲਣਾ, ਉਹਨੂੰ ਬਾਜ਼ਾਰ ਦੇ ਵਿੱਚ ਉਛਾਲਣਾ, ਤੀਜੇ ਨੇ ਉਹ 'ਤੇ ਕੰਟਰੋਲ ਕਰਨਾ। ਹੁਣ ਇਹਨਾਂ ਤਿੰਨਾਂ ਨੂੰ ਪਿੱਛੇ ਇਲੂਮਨਾਤੀ ਗੈਂਗ ਜਿਹੜਾ ਉਹ ਕੰਟਰੋਲ ਕਰਦਾ। ਅਸੀਂ ਉੱਥੋਂ ਤੱਕ ਆਪਦੀ ਸੋਚ ਲਿਜਾ ਹੀ ਨਹੀਂ ਸਕਦੇ। ਸੁਕਰਾਤ ਕਹਿੰਦਾ ਵੀ ਜਿਸ ਸਮਾਜ ਦੇ ਵਿੱਚ ਫਕੀਰਾਂ ਦੀ ਗਿਣਤੀ ਜ਼ਿਆਦਾ ਹੋ ਜਾਵੇ, ਕਹਿੰਦੇ ਉੱਥੋਂ ਦੀ ਗ੍ਰਸਤੀ ਜਿਹੜੀ ਆ ਸਮਝ ਲਓ ਵੀ ਬਹੁਤ ਡਾਵਾਂਡੋਲ ਹੋ ਚੁੱਕੀ ਆ। ਉਹ ਕਹਿੰਦੇ ਜਿਸ ਸਮਾਜ ਦੇ ਵਿੱਚ ਹਰ ਤੀਜਾ ਬੰਦਾ ਵਿਦਵਾਨ ਹੋ ਜੇ, ਸਮਝ ਲਓ ਵੀ ਉਹ ਸਮਾਜ ਗਰਕਣ ਦੇ ਬਹੁਤ ਨੇੜੇ ਆ। ਅੱਜ ਸਾਡੀ ਮੈਂ ਤੇ ਬਾਈ ਕੁੱਕੀ ਗਿੱਲ, ਅਸੀਂ ਤਿੰਨ ਚਾਰ ਸਾਲ ਤੋਂ ਲੱਗੇ ਹੋਏ ਆ ਤੁਹਾਨੂੰ ਸੁਚੇਤ ਕਰਨ, ਤੁਹਾਡੇ ਨਾਲ ਮੱਥਾ। ਸਾਡੀਆਂ ਵੀਡੀਓ ਕਿਉਂ ਨਹੀਂ ਲੋਕ ਸੁਣਦੇ? ਕਿਉਂਕਿ ਸਾਡਾ ਜਿਹੜਾ ਦਿਮਾਗੀ ਲੈਵਲ ਆ ਉਹ ਰਹਿ ਹੀ ਇੱਥੋਂ ਤੱਕ ਗਿਆ, ਉਹ ਗੰਦਗੀ ਤੱਕ ਹੀ ਆ ਕੇ ਖੜ ਗਿਆ, ਇੰਨਾ ਹੌਲੀਆਂ ਚੀਜ਼ਾਂ ਤੇ ਆ ਕੇ ਖੜ ਗਿਆ ਵੀ ਅਸੀਂ ਮਸਕਰੇ ਟਾਈਪ ਆ ਨੀਟੂ ਸ਼ਟਰਾਂ ਵਾਲੇ ਦੇ ਮਗਰ ਤਾੜੀਆਂ ਮਾਰਨੀਆਂ, ਹੱਸਣਾ। ਕਹਿੰਦੇ ਘੁੰਮਦੇ ਪੌਡਕਾਸਟ ਕਰਨ ਵਾਲੇ, ਮੈਨੂੰ ਉਹਨਾਂ ਤੇ ਤਰਸ ਆਉਂਦਾ ਜਿਹੜੇ ਗੁਰਸਿੱਖ ਨੇ, ਜਿਨ੍ਹਾਂ ਦੇ ਮੂੰਹ ਦੇ ਉੱਤੇ ਦਾੜੀਆਂ ਪ੍ਰਕਾਸ਼ ਕੀਤੀਆਂ ਹੋਈਆਂ, ਜਦੋਂ ਉਹ ਖੁਸਰਿਆਂ ਨੂੰ ਲਿਆ ਕੇ ਉੱਥੇ ਬਿਠਾ ਕੇ ਤੇ ਖੁਸਰਿਆਂ ਨੂੰ ਦੰਦੀਆਂ ਕੱਢਦੇ ਆ, ਜਿਹੜੀਆਂ ਕਿ ਕੋਈ ਹੱਸਣ ਵਾਲੀ ਗੱਲ ਹੀ ਨਹੀਂ ਹੁੰਦੀ। ਕਿਸੇ ਗੱਲ ਤੇ ਹੱਸਣ ਵਾਲੀ ਹੋਵੇ ਤੇ ਉਹ ਤੇ ਹੱਸਿਆ ਵੀ ਜਾਂਦਾ। ਉਹ ਮਤਲਬ ਗੇ ਲਿਆ ਕੇ ਬਿਠਾ ਲਏ, ਉਹ ਜਨਾਨੇ ਬਿਠਾ ਬਿਠਾ ਕੇ ਤੇ ਉਹਨਾਂ ਤੇ ਹੱਸ ਰਹੇ ਨੇ ਉਹ। ਅਸੀਂ ਕਿੱਥੇ ਤੇ ਸਾਡੀ ਦਿਮਾਗੀ ਗੰਦਗੀ ਆ, ਇਹਨੂੰ ਕੌਣ ਸਾਫ਼ ਕਰੂਗਾ? ਅਸੀਂ ਬੱਚਿਆਂ ਤੇ ਦੋਸ਼ ਲਾ ਰਹੇ ਹਾਂ। ਬੱਚਿਆਂ ਦਾ ਮੋਬਾਈਲ ਸਾਡੀ ਜ਼ਿੰਦਗੀ ਦਾ ਜੇ ਹਿੱਸਾ, ਜੇ ਮੈਂ ਵੀ ਤੁਹਾਡੇ ਰੂਬਰੂ ਹੋ ਰਿਹਾ ਤੇ ਮੋਬਾਈਲ ਦੇ ਜ਼ਰੀਏ ਹੀ ਹੋ ਰਿਹਾ, ਪਰ ਸਾਨੂੰ ਆਪਣੇ ਬੱਚਿਆਂ ਨੂੰ ਉੱਥੋਂ ਤੱਕ ਸੁਚੇਤ ਕਰਨਾ ਪੈਣਾ ਵੀ ਮੋਬਾਈਲ ਦੇ ਆਹ ਫਾਇਦੇ ਆ, ਆਹ ਇਹਦੇ ਜਿਹੜੇ ਹੈਗੇ ਆ ਨਹੀਂ ਇਹਦੇ ਆਹ ਨੁਕਸਾਨ ਹੈ। ਮੇਰਾ ਇੱਕ ਪੁਲਿਸ ਅਫਸਰ ਦੋਸਤ ਆ, ਉਹਦਾ ਬੱਚਾ ਗੇ ਦੇ ਲੱਛਣ ਜੇ ਉਹ 'ਚ ਦਿਸਣ ਲੱਗ ਗਏ, ਤਾਂ ਮੈਨੂੰ ਕਹਿੰਦਾ ਯਾਰ ਮੇਰਾ ਤਾਂ ਜੀ ਕਰਦਾ ਤੇ ਗੋਲੀ ਮਾਰ ਦੇ। ਮੈਂ ਨਾ, ਇਹ ਇਹਦੇ ਕੀ ਵੱਸ ਹੈ, ਇਹ ਵੀ ਇੱਕ ਰੱਬ ਨੇ ਜੀ ਪੈਦਾ ਕੀਤਾ। ਜਿਹੜੇ ਬੱਚੇ ਲੈਸਬੀਅਨ ਤੇ ਐਲ ਜੀ ਬੀ ਟੀ ਜਿਹੜੀ ਕਮਿਊਨਿਟੀ 'ਚ ਪੈਦਾ ਹੁੰਦੇ ਆ, ਉਹ ਸਮਾਜ ਬਣਾਉ, ਸਮਾਜ 'ਚ ਜੋ ਕੁਝ ਵੇਖਦੇ ਉਵੇਂ ਬਣਦੇ ਆ। ਕਿਉਂਕਿ ਸਾਡੀ ਉਹਦੇ 'ਚ ਸਭ ਤੋਂ ਵੱਡੀ ਕਮਜ਼ੋਰੀ ਹੈ ਕਿ ਇੱਕ ਬੱਚਾ ਸਾਡੇ ਰਹਿ ਗਿਆ। ਬੰਦੇ ਅਸੀਂ ਬਾਹਰ ਕੰਮ ਕਰਦੇ ਫਿਰਦੇ ਹਾਂ, ਬੱਚਾ ਘਰੇ ਮਾਂ ਨਾਲ, ਭੈਣਾਂ ਨਾਲ, ਦਾਦੀਆਂ ਨਾਲ ਅਟੈਚ ਹੈ। ਉਹ ਔਰਤਾਂ ਵਾਲੇ ਗੁਣ ਜ਼ਿਆਦਾ ਗ੍ਰਹਿਣ ਕਰ ਲੈਂਦਾ, ਉਹ ਦਲੇਰੀ ਮਰਦਾਂ ਵਾਲੀ ਰਹੀ ਨਹੀਂ ਜਾਂਦੀ। ਪਰ ਇਹਦਾ ਇਲਾਜ ਹੈ, ਅਸੀਂ ਇਲਾਜ ਤੇ ਕਿੰਨਾ ਜ਼ੋਰ ਲਾਇਆ, ਅਵੇਅਰ ਕਿੰਨਾ ਕੀਤਾ। ਮੈਂ ਉਹਨੂੰ ਕਿਹਾ ਉਹਨੂੰ ਪੀਜੀਆਈ ਲੈ ਕੇ ਜਾ, ਉੱਥੇ ਇਹਦਾ ਇਲਾਜ ਹੈਗਾ ਤੇ ਟੀਕੇ ਲੱਗਣਗੇ, ਦੋ ਸਾਲ ਦਾ ਇਲਾਜ ਹੈ। ਅੱਜ ਉਹ ਬੱਚਾ ਦੋ ਬੱਚਿਆਂ ਦਾ ਬਾਪ ਹੈ। ਉਹਨੂੰ ਸਮਾਜ 'ਚ ਜਿਉਣਾ ਸਿਖਾਇਆ, ਉਹ 'ਚ ਮਰਦਾਂ ਵਾਲੇ ਗੁਣ ਲਿਆਂਦੇ, ਉਹਨੂੰ ਦਲੇਰੀ 'ਚ ਲਿਆਂਦਾ। ਕੀ ਇਹਨਾਂ ਨੂੰ ਗਾਲਾਂ ਕੱਢ ਕੇ, ਇਹਨਾਂ ਨੂੰ ਇਸ ਤਰ੍ਹਾਂ ਬੇਇੱਜ਼ਤੀਆਂ ਕਰ ਕਰਕੇ, ਇਹਨਾਂ ਦੇ ਕਤਲ ਕਰਕੇ ਕੀ ਅਸੀਂ ਸਮਾਜ 'ਚੋਂ ਖਤਮ ਕਰ ਦਿਆਂਗੇ? ਦੋ ਹਜ਼ਾਰ ਸੋਲਾਂ ਦੇ ਵਿੱਚ ਚੌਂਤੀ ਗੇ ਮਾਰ ਦਿੱਤੇ ਇੱਕ ਮੁਸਲਮਾਨ ਨੇ, ਚੁਰੰਜਾ ਫੱਟੜ ਕਰਤੇ। ਕੇਰਾਂ ਤੋਂ ਡਰ ਗਏ। ਜਿਵੇਂ ਅੱਜ ਇਹਦਾ ਕਤਲ ਹੋਇਆ ਹੋਣਾ, ਜਿਹੜੇ ਗਾਂਡੂ ਟਾਈਪ ਲੋਕ ਨੇ, ਮੈਨੂੰ ਇਹ ਸ਼ਬਦ ਕਹਿਣਾ ਨਹੀਂ ਚਾਹੀਦਾ, ਜਿਹੜੇ ਆ ਜਿਹੜੀਆਂ ਫਿਲਮਾਂ ਬਣਾਉਂਦੇ ਆ, ਕਈ ਬਣਾਈਆਂ ਇਹਨਾਂ ਦੇ ਪੇਜ ਜਿਹੜੇ ਹੁੰਦੇ ਆ YouTube ਦੇ ਚੈਨਲ, ਕਿੰਨਾ ਗੰਦ ਪਾ, ਅੱਜ ਮਾਫੀਆਂ ਮੰਗੀ ਜਾਂਦੇ, ਪੈਰਾਂ 'ਚ ਹੀ ਡਿੱਗੇ ਪਏ ਆ। ਇੰਨੇ ਕੇ ਸਾਲੇ ਇਹਨਾਂ ਦਾ ਇਹਨਾਂ ਦਾ ਇਹਨਾਂ 'ਚ ਇਹਨਾਂ ਦੀ ਆਤਮਾ ਇਹਨਾਂ ਦੀ ਤਕੜੀ ਆ, ਇੰਨੇ ਕੇ ਦਲੇਰ ਨੇ। ਫਿਰ ਪਹਿਲਾਂ ਸੋਚਣ ਲੱਗੇ ਬੋਲੋ ਵੀ ਸਮਾਜ ਸਾਡਾ ਇਸ ਚੀਜ਼ ਦੀ ਨਹੀਂ ਆਗਿਆ ਦਿੰਦਾ। ਪਰ ਇਹਦੇ ਪਿੱਛੇ ਵੀ ਖੜੀ ਹੈ ਬੇਰੁਜ਼ਗਾਰੀ, ਚਮਕ ਧਮਕ ਪੈਸਾ। ਉਹ ਪੈਸਾ ਦੇਖ ਰਹੇ ਕਿਵੇਂ ਆ ਰਿਹਾ ਆ। ਪੋਡਕਾਸਟ ਕਰਨ ਵਾਲੇ ਪੈਸੇ ਤੇ ਵਿਊ ਨਾਲ ਮਤਲਬ ਹੈ, ਕਿਰਦਾਰ ਨਾਲ, ਪੰਜਾਬ ਨਾਲ, ਸਾਡੇ ਸਮਾਜ ਨਾਲ ਕੋਈ ਮਤਲਬ ਨਹੀਂ। ਸੌਰੀ। ਇਸ ਕਰਕੇ ਦੋਸਤੋ ਸਾਡੀ ਇਹ ਚਿੰਤਾ ਤੇ ਚਿੰਤਨ ਦਾ ਵਿਸ਼ਾ। ਹੁਣ ਉਹਨਾਂ ਦੇ ਅੱਠ ਅੱਠ ਲੱਖ ਫਾਲੋਅਰ ਹੈ, ਉਹ ਗੰਦ ਪਾਉਣ ਵਾਲੀ ਤਾਂ ਇੱਕ ਹੈ, ਤੇ ਅੱਠ ਲੱਖ ਜਿਹੜੇ ਦਿਮਾਗ ਦੀ ਗੰਦਗੀ ਵਾਲੇ ਉਹਨੂੰ ਸੁਣ ਰਹੇ, ਤੇ ਉਹਨਾਂ ਦਾ ਕੀ ਇਲਾਜ ਕਰੋਗੇ ਤੁਸੀਂ? ਕੋਈ ਉਹਨਾਂ ਦਾ ਇਲਾਜ ਹੈ ਸਾਡੇ ਕੋਲੇ? ਫਿਰ ਅਸੀਂ ਅੱਠ ਲੱਖ ਮਾਰ ਦਿਆਂਗੇ। ਉਸ ਤੋਂ ਬਾਅਦ ਜਦੋਂ ਉਹ ਗੇ ਮਾਰ ਦਿੱਤੇ ਗਏ, ਕੇਰਾਂ ਉਹ ਡਰ ਗਏ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਮੁੱਦਾ ਇੱਕ ਬਣਾਇਆ, ਉਹਨਾਂ ਦੀ ਮੀਟਿੰਗ ਰੱਖੀ ਗਈ ਗੇਆਂ ਦੀ, ਇੱਕ ਨੂੰ ਉਹਨਾਂ ਨੂੰ ਦਬਾਉਣ ਵਾਸਤੇ, ਮਾਰਨ ਵਾਸਤੇ ਤਿਆਰ ਕੀਤਾ। ਤੀਜਾ ਫਿਰ ਉਹ ਸਮਾਜ 'ਚ ਉਛਾਲਿਆ ਗਿਆ, ਉਹਨਾਂ ਨੂੰ ਪਹਿਲਾਂ ਡਰਾਇਆ ਗਿਆ, ਫਿਰ ਉਹ ਇੰਨੇ ਤਕੜੇ ਹੋਏ ਕਿ ਉਹ ਕਾਨੂੰਨ ਦਾ ਆਸਰਾ ਲੈਣ ਲੱਗ ਪਏ। ਅੱਜ ਬਹੁਤ ਕੰਟਰੀਆਂ ਨੇ ਉਹ ਕਾਨੂੰਨ ਪਾਸ ਕਰ ਦਿੱਤੇ ਆ। ਉਹ ਤਾਂ ਉਦੋਂ ਵੱਡੀ ਚਪੇੜ ਵੱਜ ਗਈ ਸਮਾਜ ਦੇ ਮੂੰਹ ਤੇ। ਆ ਅੰਮ੍ਰਿਤਸਰ ਦੇ ਵਿੱਚ ਤੇ ਉਹ ਚੰਡੀਗੜ੍ਹ 'ਚ ਉਹਨਾਂ ਨੇ ਪਰੇਡ ਜੀ ਰੱਖੀ, ਉੱਥੇ ਦਾੜੀਆਂ ਰੱਖੀਆਂ ਵਾਲੇ ਮੁੰਡੇ, ਪੱਗਾਂ ਸੋਹਣੀਆਂ ਬੰਨੀਆਂ, ਉਹ ਜਿਹੜੇ ਲੱਛਣ ਕਰ ਰਹੇ ਉਹ ਵੈਸੇ ਹੀ ਸ਼ਰਮ ਆ ਰਹੀ ਹੈ ਵੇਖ ਕੇ। ਸਾਨੂੰ ਯਾਰ ਇਹਨਾਂ ਬੱਚਿਆਂ ਨੂੰ ਉਸ ਗੰਦਗੀ ਚੋਂ ਪਿੱਛੋਂ ਕੱਢਣਾ ਪਊਗਾ। ਸਾਡੇ ਕੋਲੇ ਕੱਢਣ ਦਾ ਤਰੀਕਾ ਇਹਨਾਂ ਦਾ ਇਲਾਜ, ਇਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦੀਆਂ ਜਿਹੜੀਆਂ ਹੈਗੀਆਂ, ਜੇ ਕਈ ਵਾਰੀ ਛਿੱਤਰ ਨਾਲ ਨਹੀਂ ਮੁੜਦਾ, ਉਹਨੂੰ ਪਿਆਰ ਨਾਲ ਮੋੜ ਲਓ। ਜਿੱਥੇ ਪਿਆਰ ਨਾਲ ਨਹੀਂ ਸੂਤ ਆਉਂਦਾ ਤੇ ਛਿੱਤਰ ਥੋੜ੍ਹਾ ਬਹੁਤਾ ਵਰਤ ਲਓ। ਪਰ ਇਹ ਵੀ ਤਾਂ ਨਹੀਂ ਕੋਈ ਮਾਰਿਆ ਕਿਸੇ ਦਾ ਕੋਈ ਹੱਲ ਆ, ਕਿਸੇ ਦਾ ਕਤਲ ਕੀਤਾ।
ਹੁਣ ਮੈਂ ਸਰਦਾਰ ਅਜਮੇਰ ਸਿੰਘ ਦੀ ਗੱਲ ਕਰੀਏ ਆਪਾਂ ਜਿਹੜੀ ਇੰਟਰਵਿਊ, ਹੁਣ ਸਾਡੇ 'ਚ ਕਿੰਨੇ ਹਿੰਦੂ ਪਰਿਵਾਰ ਬੇਗੁਨਾਹ ਮਾਰੇ, ਬੱਸਾਂ 'ਚੋਂ ਕੱਢ ਕੱਢ ਮਾਰੇ, ਰੇਲ ਗੱਡੀਆਂ 'ਚ ਮਾਰੇ। ਬੱਦੋਵਾਲ ਤਾਂ ਅਸੀਂ ਖੁਦ ਗਵਾਹ ਹਾਂ ਉਸ ਚੀਜ਼ ਦੇ, ਅਸੀਂ ਉਦੋਂ ਨਵੇਂ ਨਵੇਂ ਭਰਤੀ ਹੋਏ ਸੀ। ਬੱਚੇ ਕਿੰਨੇ ਮਰੇ ਉੱਥੇ, ਕਿਸੇ ਨੇ ਜ਼ਿਕਰ ਨਹੀਂ ਕੀਤਾ ਅਜੇ ਤੱਕ। ਕਿੰਨੀਆਂ ਲੇਡੀਜ਼ ਦੇ ਉੱਥੇ ਪ੍ਰੈਗਨੈਂਟ ਸੀ ਜਿਨ੍ਹਾਂ ਦੀ ਡਿਲੀਵਰੀ ਹੋਣ ਦੇ ਵਿੱਚ ਇੱਕ ਹਫ਼ਤਾ ਬਾਕੀ ਸੀ। ਕਨੇਸ਼ੇ ਕਾਂਡ ਜਦੋਂ ਹੁੰਦਾ, ਅੱਸੀ ਬੱਚੇ ਮਰੇ ਤੇ ਸਤਾਰਾਂ ਲੇਡੀਜ਼ ਪ੍ਰੈਗਨੈਂਟ ਸੀ ਜਿਹੜੇ ਬੱਚਿਆਂ ਨੇ ਦੁਨੀਆ ਵੀ ਨਹੀਂ ਵੇਖੀ। ਤੇ ਏਜੰਸੀਆਂ ਅਜਮੇਰ ਸਿੰਘ ਜੀ ਆਹ ਹੀ ਕਰਦੀਆਂ ਹੁੰਦੀਆਂ ਕਰਕੇ ਏਜੰਸੀਆਂ ਨੇ ਕਲੰਕ ਸਿੱਖਾਂ ਦੇ ਸਿਰ ਮੜ੍ਹਿਆ। ਜਿਹੜੇ ਕੈਨੇਡਾ 'ਚ ਮਲਕ ਦਾ ਪਿੱਛੇ ਜੇ ਕਤਲ ਹੋਇਆ, ਉਹ ਬੱਬਰ ਖਾਲਸਾ ਦਾ ਫਾਈਨਾਂਸਰ ਸੀ ਉਹ, ਪਰ ਉਹਨੂੰ Indian Reserve Bank of Reserve Reserve Bank of India ਉਹਨੂੰ ਦੋ ਬਿਲੀਅਨ ਡਾਲਰ ਦਾ ਕ੍ਰੈਡਿਟ ਲਿਮਟ ਦਿੰਦੀ। ਇਸ ਤਰ੍ਹਾਂ ਕਰਦੀਆਂ ਏਜੰਸੀਆਂ। ਤੇ ਤੁਹਾਡੇ ਬਾਰੇ ਮੈਂ ਜ਼ਿਆਦਾ ਨਹੀਂ ਕਹਿਣਾ, ਤੁਸੀਂ ਸਤਿਕਾਰਯੋਗ ਹੋ, ਬਜ਼ੁਰਗ ਹੋ। ਏਜੰਸੀਆਂ ਗੁਰਵਿੰਦਰ ਸਿੰਘ ਤੋਂ ਅਜਮੇਰ ਸਿੰਘ ਔਲਖ ਬਣਾ ਦਿੰਦੀਆਂ। ਬਸ ਇਹਦੇ 'ਚ ਸਾਰਾ ਹੀ ਤੁਹਾਡਾ ਜੀਵਨ ਹੈ ਵੀ ਗੁਰਵਿੰਦਰ ਸਿੰਘ ਤੋਂ ਅਜਮੇਰ ਸਿੰਘ ਔਲਖ ਕਿਵੇਂ ਬਣ ਗਿਆ। ਮਾਲਵਿੰਦਰ ਸਿੰਘ ਮਾਲੀ ਤੁਹਾਡਾ ਸਾਥੀ ਬੈਠਾ ਹੈ। ਜਿੰਨੇ ਮਾਲੀ ਸਾਹਿਬ ਨੇ ਆਪਦੀ ਯੰਗ ਏਜ ਦੇ ਵਿੱਚ ਜਿੰਨੀ ਜ਼ਿੰਦਗੀ ਉਸ ਬੰਦੇ ਨੇ ਕੌਮ ਨੂੰ ਦਿੱਤੀ ਹੈ ਔਰ ਉਹਨਾਂ ਪਰਿਵਾਰਾਂ ਨੂੰ ਦਿੱਤੀ ਹੈ। ਮੈਂ ਇੱਕ ਪਰਿਵਾਰ ਨਾਲ ਵਿਚਰਦੇ ਵੇਖਿਆ ਜਿਹੜੇ ਕਿਲੀ ਬੋਦਲਾ ਪਰਿਵਾਰ ਮਾਰਿਆ ਸੀ ਉਸ ਵੇਲੇ। ਜਿਵੇਂ ਅੱਜ ਅਸੀਂ ਇੱਕ ਸਟੇਟ ਸਿਰਜ ਰਹੇ ਹਾਂ ਨਾ, ਪੁਲਿਸ ਸਟੇਟ, ਉਸ ਵੇਲੇ ਇਹੀ ਹਾਲਾਤ ਸੀ। ਪਰ ਉਦੋਂ ਮਾਲੀ ਵਰਗਾ ਬੰਦਾ ਸੀ ਜਿਹੜਾ ਹਿੱਕ ਤਾਣ ਕੇ ਬੋਲਦਾ ਰਿਹਾ। ਅੱਜ ਤੁਸੀਂ ਉਹਨੂੰ ਵੀ ਨਹੀਂ ਬਖਸ਼ ਰਹੇ। ਕਿਸੇ ਦੀ ਕੀਤੀ ਦੇ ਉੱਤੇ ਐਡੀ ਛੇਤੀ ਪਾਣੀ ਨਾ ਫੇਰ ਦਿਆ ਕਰੋ। ਜੇ ਤੁਸੀਂ ਉਸ ਵਕਤ ਨੂੰ ਨਹੀਂ ਜਾਣਦੇ, ਜੇ ਤੁਸੀਂ ਬੱਚੇ ਹੋ ਤੇ ਉਸ ਵਕਤ ਨੂੰ ਪੜ੍ਹੋ, ਉਸ ਵਕਤ ਨੂੰ ਸਮਝੋ। ਜਿਨ੍ਹਾਂ ਨੇ ਆਪਣੀ ਜਵਾਨੀ ਇਸ ਲੇਖੇ ਲਾਈ ਤੇ ਬੁਢੇਪੇ 'ਚ ਉਹਨਾਂ ਤੋਂ ਇਹ ਆਸ ਨਹੀਂ ਕਰੀਦੀ ਹੁੰਦੀ। ਅੱਜ ਤੁਹਾਡੇ ਤੇ ਜ਼ਿੰਮੇਵਾਰੀ ਹੈ, ਤੁਸੀਂ ਕਰੋ, ਉਹਨਾਂ ਉਹਨਾਂ ਤੋਂ ਜ਼ਿਆਦਾ ਕੀ ਕਰਦੇ ਹੋ? ਉਹ ਜਿੱਥੇ ਲਾਈਨ ਛੱਡ ਕੇ ਗਏ, ਤੁਸੀਂ ਉਸ ਲਾਈਨ ਤੋਂ ਅੱਗੇ ਤੁਰੋ, ਕਿੱਥੇ ਜਾ ਕੇ ਖੜਦੇ ਹੋ?
ਤੀਹ ਤੀਹ ਪੈਂਤੀ ਪੈਂਤੀ ਹਿੰਦੂ ਬੱਸਾਂ ਚੋਂ ਲਾਹ ਕੇ ਮਾਰੇ। ਕਿਹਾ ਜਾਂਦਾ ਹੀ ਨਹੀਂ ਏਜੰਸੀਆਂ ਨੇ ਕਰਾਤਾ, ਹੋਰ ਕਰਤਾ, ਉਹ ਖਾੜਕੂ ਧਿਰਾਂ ਨੇ ਉਹ ਹਿੰਦੂ ਮਾਰੇ।
ਜਿਹੜਾ ਏਜੰਸੀਆਂ ਦਾ ਕੰਮ ਹੈ ਨਾ, ਉਹ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਏਜੰਸੀਆਂ ਕੰਮ ਕਿਵੇਂ ਕਰਦੀਆਂ, ਵੀ ਹੁਣ ਤੁਹਾਡਾ ਕੰਮ ਤਾਂ ਬਣੂ।
ਵੀ ਹਿੰਦੂ ਮਾਰੇ।
ਹਾਂ, ਵੀ ਹੁਣ
ਹਿੰਦੂਆਂ ਵਾਲੇ ਮਸਲੇ ਤੇ ਕਦੇ ਕਿਸੇ ਨੇ ਬਾਅਦ ਚ ਇਹ ਵੀ ਨਹੀਂ ਕਿਹਾ, ਜਦੋਂ ਪੀਸ ਹੋ ਗਿਆ, ਕਿ ਯਾਰ ਸਾਡੇ ਤੋਂ ਗਲਤ ਹੋਇਆ, ਬੰਦੇ ਤਾਂ ਹੈਗੇ ਨੇ।
ਗਲਤ ਕਹਿਣ ਵਾਸਤੇ ਮੌਤ ਨੈਤਿਕ ਬਲ ਚਾਹੀਦਾ, ਬਹੁਤ ਵੱਡਾ ਮੋਰਲ ਕਰੇਜ।
ਤੁਹਾਨੂੰ ਲੱਗਦਾ ਕਿਸੇ ਧਿਰ ਨੂੰ ਜਾਂ ਸਮੂਹਿਕ ਤੌਰ ਤੇ ਪੰਜਾਬ ਦੇ ਹਿੰਦੂਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ?
ਮਾਫੀ ਮੰਗਣ ਨਾਲ ਕੁਛ ਨਹੀਂ ਹੁੰਦਾ।
ਤੁਸੀਂ ਲਿਖਿਆ ਚਾਰ ਥਾਵਾਂ ਤੋਂ ਤੀਹ ਤੀਹ ਪੈਂਤੀ ਪੈਂਤੀ ਹਿੰਦੂ ਬੱਸਾਂ ਚੋਂ ਲਾਹ ਕੇ ਮਾਰੇ,
ਹਾਂਜੀ,
ਕਿਉਂਕਿ ਕਿਹਾ ਜਾਂਦਾ ਜੀ ਨਹੀਂ ਏਜੰਸੀਆਂ ਨੇ ਕਰਾਤਾ, ਹੋਰ ਕਰਤਾ, ਉਹ ਖਾੜਕੂ ਧਿਰਾਂ ਨੇ ਉਹ ਹਿੰਦੂ ਮਾਰੇ।
ਕਹਿਣਾ ਇੰਨਾ ਕੁਛ ਰਲ ਗੱਡ ਹੋ ਗਿਆ ਸੀ, ਮਤਲਬ ਮਾਰੇ ਤਾਂ ਖਾੜਕੂਆਂ ਨੇ। ਜਿਹੜਾ ਏਜੰਸੀਆਂ ਦਾ ਕੰਮ ਹੈ ਨਾ, ਉਹ ਬੰਦਿਆਂ ਨੂੰ ਪਤਾ ਨਹੀਂ ਲੱਗਦਾ ਵੀ ਏਜੰਸੀਆਂ ਕੰਮ ਕਿਵੇਂ ਕਰਦੀਆਂ। ਮੈਨੂੰ ਤਾਂ ਬਾਅਦ ਚ ਕਾਫੀ ਚਿਰ ਬਾਅਦ ਜਾ ਕੇ ਸਮਝ ਆਈ। ਹਰ ਲਹਿਰ ਦੇ ਕੁਛ ਐਡਵਾਈਜ਼ਰ ਦੇ ਨਹੀਂ ਹੁੰਦੇ ਯਾਰ, ਉਹ ਪੁੱਛਦੇ ਆ ਬੰਦੇ ਤੋਂ, ਉੱਥੇ ਤੁਸੀਂ ਪੁੱਠੀ ਮੱਤ ਦੇ ਦਿਓ ਕਿਸੇ ਤਰ੍ਹਾਂ ਵੀ ਹੁਣ ਤੁਹਾਡਾ ਕੰਮ ਤਾਂ ਬਣੂ।
ਜੇ ਹਿੰਦੂ ਮਾਰੋ।
ਹਾਂ, ਵੀ ਹੁਣ ਮਤਲਬ ਤੁਸੀਂ ਇਸ ਦੇ ਵਿੱਚ ਮੈਂ ਤੁਹਾਨੂੰ ਇੱਕ ਫੈਕਟ ਦੱਸਦਾ। ਅਜਨਾਲਾ ਕਾਂਡ ਹੋਇਆ ਨਾ ਅੰਮ੍ਰਿਤਪਾਲ ਵਾਲਾ, ਇਹਦੇ ਬਾਰੇ ਮੈਨੂੰ ਫੈਕਟ ਪਤਾ ਲੱਗ ਗਿਆ। ਮੈਨੂੰ ਐਸੀ ਯਾਰ ਇੰਨੀ ਵੀ ਨਹੀਂ ਸੀ ਪਤਾ ਬੰਦਿਆਂ ਨੂੰ ਵੀ ਯਾਰ ਇਹ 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 ਤਾਂ ਬਹੁਤ ਵੱਡੀ ਮੂਰਖਤਾ ਹੀ ਹੈ ਇਸ ਤਰ੍ਹਾਂ ਕਰਨਾ। ਇੰਨੀ ਤਾਕਤ ਬਣ ਗਈ ਤੁਹਾਡੀ, ਇੰਨਾ ਵੀ ਪਤਾ ਨਾ ਲੱਗਿਆ। ਹੁਣ ਪਤਾ ਲੱਗਿਆ ਵੀ ਇੱਕ ਬੰਦੇ ਨੇ ਉਹਨਾਂ ਨੂੰ ਮੋਟੀਵੇਟ ਕੀਤਾ।
ਕੌਣ ਸੀ?
ਮੈਂ ਨਾਂ ਨਹੀਂ ਲੈਂਦਾ, ਨਾ
ਉਹ ਨਾ ਅਗਲੀ ਵੀਡੀਓ 'ਚ ਮੈਂ ਲਊਂਗਾ ਕਿਹੜਾ ਬੰਦਾ ਸੀ ਜਿਹਦਾ ਸਰਦਾਰ ਅਜਮੇਰ ਸਿੰਘ ਜ਼ਿਕਰ ਕਰਨ ਲੱਗੇ ਡਰਦੇ ਆ ਨਾ, ਉਹ ਆਪਾਂ ਦੱਸਾਂਗੇ ਕਿਹੜਾ ਸੀ।
ਅੱਗੇ ਜਾਊ ਉਹ ਬੰਦੇ ਦਾ ਸਾਰੀ ਹਿਸਟਰੀ ਬੜਾ।
ਜਿੱਦਣ ਅਸੀਂ ਇਹਨਾਂ ਸਾਰਿਆਂ ਨੂੰ ਇਹ ਗੱਲ ਕਹੀ ਸੀ ਵੀ ਅੱਜ ਬੇਅਦਬੀ ਕੋਟਕਪੂਰਾ ਦਾ ਚਲਾਨ ਦੇਣਾ, ਉਹ ਦੋਨੇ ਅਫਸਰ ਉਹ ਸਿੱਟ ਦੇ ਮੈਂਬਰ ਆ ਜਿਨ੍ਹਾਂ ਦਾ ਹਾਈ ਕੋਰਟ ਦੇ ਵਿੱਚ ਹਾਜ਼ਰ ਹੋਣਾ ਬਹੁਤ ਜ਼ਰੂਰੀ ਸੀ। ਉਹਦੇ ਪਿੱਛੇ ਬਾਈਬਲ ਵਰਗੀ ਬੇਅਦਬੀ ਅਜਨਾਲੇ ਕਰਨ ਦੀ ਜਿਹੜੀ ਪਿੱਛੇ ਦੀ ਜਿਹੜੀ ਸਾਰੀ ਇੱਕ ਗਿਣੀ ਮਿਣੀ ਸਾਜ਼ਿਸ਼, ਕਿਹੜੇ ਬੰਦੇ ਨੇ ਸਾਰੀ ਇਹ ਚਾਲ ਖੇਡੀ, ਕਿਹਨੇ ਅੰਮ੍ਰਿਤਪਾਲ ਨੂੰ ਟਰੈਪ 'ਚ ਫਸਾਇਆ ਅਜਨਾਲੇ ਕਾਂਡ ਵਾਸਤੇ। ਅਸੀਂ ਉਹਨੂੰ ਤਿੰਨ ਦਿਨ ਪਹਿਲਾਂ ਮੈਂ ਉਹਨੂੰ ਰੋਕਿਆ ਸੀ ਵੀ ਪੁਲਿਸ ਨਾਲ ਬੇਲੋੜਾ ਟਕਰਾਅ ਨਾ ਕਦੇ ਬਣਾਈ, ਕਿਉਂਕਿ ਅੱਜ ਦੀ ਪੁਲਿਸ ਉਸ ਵਰਗੀ ਪੁਲਿਸ ਨਹੀਂ ਗੀ। ਅੱਜ ਦੇ ਬਹੁਤ ਨੌਜਵਾਨਾਂ ਸਿੰਘਾਂ ਵਾਲੇ ਤੂੰ ਦੇਖੇ ਆ, ਤੇਰੇ ਨਾਲ ਤਸਵੀਰਾਂ ਖਿਚਾਈਆਂ, ਤੈਨੂੰ ਤੈਨੂੰ ਫੋਲੋ ਕਰਦੇ ਆ, ਇਹਨਾਂ ਦਾ ਇਸ ਚੀਜ਼ ਦਾ ਖਿਆਲ ਰੱਖੀ। ਮੈਂ ਇੱਕ ਪੁਲਿਸ ਅਫਸਰ ਹਾਂ, ਮੈਂ ਰਿਟਾਇਰ ਹੋਇਆ, ਮੈਂ ਤੁਹਾਨੂੰ ਇਕੱਠੇ ਕਰਕੇ ਪੁਲਿਸ ਦੇ ਖਿਲਾਫ ਚੱਲ ਲੈ ਕੇ ਤੁਰ ਪਾਂ, ਮੈਨੂੰ ਨਹੀਂ ਪਤਾ ਵੀ ਸਾਡੀ ਪੁਲਿਸ ਦੀ ਪਾਵਰ ਕੀ ਆ। ਮੇਰੀ ਬੇਵਕੂਫੀ ਹੈ ਨਾ ਜੇ ਮੈਂ ਤੁਹਾਨੂੰ ਲਿਜਾ ਕੇ ਉਹ ਭੱਠੀ 'ਚ ਝੋਕਾਂ। ਅੱਜ ਜਿਹੜਾ ਆਹ ਕਾਂਡ ਹੋਇਆ, ਜਿਹੜੀ ਆ ਕੁੜੀ ਮਾਰੀ ਗਈ ਬਠਿੰਡੇ, ਕਿਉਂ ਕਿਉਂ ਮਾਰੀ ਗਈ ਹੈ, ਇਹਦੇ ਪਿੱਛੇ ਵੀ ਦੋ ਵੱਡੇ ਕਾਰਨ ਹੈ। ਇੱਕ ਮੁੰਡਾ ਪਿਛਲੇ ਦਿਨ ਹੀ ਬਠਿੰਡੇ ਪੁਲਿਸ ਹਿਰਾਸਤ 'ਚ ਮਾਰਿਆ ਜਾਂਦਾ, ਨਾਭੇ ਵਾਲਾ ਮੁਕਾਬਲਾ ਕਰਨ ਵਾਲਾ ਜਿਹੜਾ ਉਹ ਮੁੱਦਾ ਅਜੇ ਤੱਕ ਜਿਹੜਾ ਅੱਜ ਵੀ ਜਿਹੜਾ ਹੈਗਾ ਉਹਨੂੰ ਪੂਰਾ ਸੋਸ਼ਲ ਮੀਡੀਆ ਦੇ ਉੱਤੇ ਉਹ ਪੂਰਾ ਪਾਵਰ ਦੇ ਵਿੱਚ ਹੈ। ਲੋਕ ਚਾਹੁੰਦੇ ਆ ਵੀ ਉਹਨਾਂ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਖਾਸ ਕਰਕੇ ਜਿਹੜਾ ਇਹ ਬੱਚਾ ਬਠਿੰਡੇ ਵਾਲਾ ਤੇ ਉਹ ਜਿਹੜਾ ਜਸਪ੍ਰੀਤ ਹੈ, ਤੇ ਤੀਜਾ ਜਿਹੜਾ ਸ਼ਿਵ ਸੈਨਾ ਵਾਲਿਆਂ ਨੇ ਪਰਸੋਂ ਚੌਥੇ ਕਰਤੂਤ ਕੀਤੀ, ਇੱਕ ਸਿੱਖ ਬੱਚੇ ਨਾਲ ਕੁੱਟਮਾਰ ਕੀਤੀ ਹੈ। ਮੈਂ ਕੋਸ਼ਿਸ਼ ਕਰੂੰਗਾ ਮੈਂ ਕੱਲ੍ਹ ਜਾਂ ਪਰਸੋਂ ਨੂੰ ਪਰਿਵਾਰ ਨੂੰ ਜਾ ਕੇ ਮਿਲਾਂਗਾ। ਜੇ ਅਜਮੇਰ ਸਿੰਘ ਜੀ ਤੁਸੀਂ ਮਾਫੀ ਨਹੀਂ ਮੰਗ ਸਕਦੇ ਉਹਨਾਂ ਹਿੰਦੂ ਪਰਿਵਾਰਾਂ ਤੋਂ, ਉਹਨਾਂ ਪੁਲਿਸ ਦੇ ਪਰਿਵਾਰਾਂ ਤੋਂ, ਮੈਂ ਹੱਥ ਜੋੜ ਕੇ ਉਹਨਾਂ ਪਰਿਵਾਰਾਂ ਤੋਂ ਮਾਫੀ ਮੰਗਦਾ। ਸਾਨੂੰ ਪੰਜਾਬੀਆਂ ਨੂੰ ਮੰਗਣੀ ਚਾਹੀਦੀ ਆ।
ਉਹਨਾਂ ਨੇ ਆਪਣੇ ਜੀ ਬੱਸਾਂ 'ਚ ਘਰੋਂ ਕੋਈ ਇੰਟਰਵਿਊ ਦੇਣ ਚੱਲਿਆ, ਕੋਈ ਆਪਦੇ ਕੰਮ ਤੇ ਚੱਲਿਆ, ਕੋਈ ਰਿਸ਼ਤੇਦਾਰੀ ਚੱਲਿਆ, ਉਹਨਾਂ ਬੇਗੁਨਾਹਾਂ ਨੂੰ ਲਾਹ ਲਾਹ ਕੇ ਮਾਰਿਆ ਤੇ ਮਾਰਨ ਵਾਲਿਆਂ ਨੇ ਜ਼ਿੰਮੇਵਾਰੀਆਂ ਚੱਕੀਆਂ ਤੇ ਖਾੜਕੂਆਂ ਦੀ ਇੱਕ ਧਿਰ ਨੇ ਉਹਦੀ ਨਿੰਦਿਆ ਕੀਤੀ। ਜਿਵੇਂ ਜਦੋਂ ਢਿਲਵਾਂ ਕਾਂਡ ਹੁੰਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਹਦੀ ਨਿੰਦਿਆ ਕੀਤੀ, ਪਰ ਕਰਨ ਵਾਲੇ ਵੀ ਬੁੱਕਲ 'ਚ ਹੀ ਬੈਠੇ ਸੀ। ਇਹਦੇ ਤੇ ਅਗਲੀ ਵੀਡੀਓ ਤੇ ਜ਼ਿਕਰ ਕਰਾਂਗੇ। ਸਾਨੂੰ ਉਹਨਾਂ ਪਰਿਵਾਰਾਂ ਤੋਂ ਦਿਲ ਖੋਲ੍ਹ ਕੇ ਮਾਫੀ ਮੰਗਣੀ ਚਾਹੀਦੀ ਆ, ਉਹਨਾਂ ਹਿੰਦੂ ਪਰਿਵਾਰਾਂ ਤੋਂ, ਉਹ ਸਾਡੇ ਭਰਾ ਨੇ। ਉਹਨਾਂ ਪੁਲਿਸ ਦੇ ਪਰਿਵਾਰ ਜਿਹੜੇ ਇਨੋਸੈਂਟ ਬੱਚੇ ਵੀ, ਬਜ਼ੁਰਗ ਵੀ ਚੱਕ ਚੱਕ ਮਾਰੇ। ਤੁਹਾਨੂੰ ਮੈਂ ਦੱਸਿਆ ਸੀ ਤੇ ਸੱਤਵੀਂ ਕਲਾਸ 'ਚ ਪੜ੍ਹਦੇ ਬੱਚੇ ਦੇ ਪਿੱਛੋਂ ਗੋਲੀਆਂ ਮਾਰੀਆਂ। ਸਾਨੂੰ ਦਿਲ ਖੋਲ੍ਹ ਕੇ ਉਹਨਾਂ ਪਰਿਵਾਰਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਚਾਹੀਦੀ ਆ। ਅਸੀਂ ਜਿੱਥੇ ਮੈਂ ਕਹਿੰਦਾ ਜਿੱਥੇ ਸਾਨੂੰ ਇਹਨਾਂ ਪਰਿਵਾਰਾਂ ਦੀ ਮਦਦ ਜਿਵੇਂ ਕਰ ਰਹੇ ਹਾਂ, ਸਾਨੂੰ ਉਹਨਾਂ ਪਰਿਵਾਰਾਂ ਦੀ ਵੀ ਮਦਦ ਕਰਨੀ ਚਾਹੀਦੀ। ਉਹ ਵੀ ਰੁਲ ਗਏ। ਛੋਟੇ ਛੋਟੇ ਦੁਕਾਨਦਾਰ ਸਾਡੇ ਤੇ ਕਾਲਗੇ ਵਾਲੇ, ਡੇਮਰੂ, ਪਨੋਰੀ, ਛੋਟੇ ਛੋਟੇ ਪਰਿਵਾਰ, ਗਰੀਬ ਪਰਿਵਾਰ ਜਿਹੜੇ ਇਸ ਚੀਜ਼ ਦੀ ਭੇਟ ਚੜ੍ਹੇ। ਅਗਲੀ ਵੀਡੀਓ 'ਚ ਸਾਰਾ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਬਾਹਲੇ ਤੱਤੇ ਗਰਮ ਆ ਨਾ, ਉਹ ਨਾ ਪੁਲਿਸ ਨੂੰ ਇਹ ਮੈਦਾਨ ਖਾਲੀ ਬਣਾ ਕੇ ਦਿਓ ਵੀ ਅੰਗ ਕੱਲ੍ਹ ਨੂੰ ਤੁਹਾਡੇ ਸਿੱਧੀਆਂ ਗੋਲੀਆਂ ਮਾਰਨ ਵਾਲੇ ਬਣਨ। ਅਸੀਂ ਇਸ ਚੀਜ਼ ਤੋਂ ਖਹਿੜਾ ਛੁਡਵਾ ਰਹੇ ਹਾਂ ਲੜਾਈ ਵੀ ਨਾ ਇਹ ਕੰਮ ਨਹੀਂ ਹੋਣਾ ਚਾਹੀਦਾ। ਸਾਡੇ ਧੀਆਂ ਪੁੱਤਾਂ ਨੂੰ ਤੇ ਨਹੀਂ ਗੋਲੀਆਂ ਵੱਜਣੀਆਂ ਚਾਹੀਦੀਆਂ। ਉਹ ਜੇ ਉਹ ਕ੍ਰਾਈਮ ਦੇ ਵਿੱਚ ਚਲੇ ਗਏ, ਉਹਨਾਂ ਨੂੰ ਮੋੜ ਲੈਣਾ ਚਾਹੀਦਾ ਸਾਨੂੰ ਜੇ ਕੋਈ ਦੀ ਸ਼ੁਰੂਆਤ ਨਾ ਇਹ ਮੈਦਾਨ ਬਣਾ ਕੇ ਦਿਓ। ਇਹ ਸਾਡੇ ਕਿਸੇ ਵਾਸਤੇ ਵੀ ਫਾਇਦੇ 'ਚ ਨਹੀਂ, ਸਾਡੇ ਕਿਸੇ ਵਾਸਤੇ ਵੀ ਚੰਗਾ ਨਹੀਂ। ਪੜ੍ਹੋ ਅੱਜ ਦੇ ਜਿਹੜੇ ਨਿਊ ਵਰਲਡ ਆਰਡਰ, ਉਹਦੇ ਤੇ ਕੰਮ ਕਰੋ, ਜਿਹੜੇ ਤੁਹਾਡੇ ਅੱਗੇ ਚੁਣੌਤੀਆਂ ਭਰਿਆ ਜੀਵਨ ਤੁਹਾਡਾ ਅੱਗੇ ਆ ਰਿਹਾ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਅੱਗੇ ਆ ਰਿਹਾ। ਆ ਸਾਡੀਆਂ ਪਿੱਛੇ ਕੀਤੀਆਂ ਹੋਈਆਂ ਪੀੜ੍ਹੀਆਂ ਦੀਆਂ ਗਲਤੀਆਂ, ਸਾਡੇ ਰਾਜ ਭਾਗ ਗਏ ਤੇ ਜਿਹੜੇ ਅੱਜ ਅਸੀਂ ਆਹ ਹਾਲਾਤਾਂ 'ਚ ਵੜੇ ਬੈਠੇ ਹਾਂ, ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ। ਦਿਓ ਆਗਿਆ, ਤੁਹਾਨੂੰ ਫੇਰ ਮਿਲਾਂਗੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।